ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਅੱਜ ਆਪਣੇ ਪਿਆਰੇ ਦੋਸਤ ਸੁਖਬੀਰ ਸਿੰਘ ਸੁੱਖ ਕੋਲ ਚੁਗਾਵੇਂ ਬੈਠੇ ਹਾਂ। ਇੱਕ ਪ੍ਰੋਗਰਾਮ ਤੇ ਆਏ, ਘਰ ਬੈਠੇ ਵੀਰ ਦੇ ਕੋਲ ਇੱਕ ਛੰਦ ਪੇਸ਼ ਕਰਨ ਲੱਗੇ ਹਾਂ। ਭਾਈ ਸੀਤਲ ਸਿੰਘ ਜੀ ਮੱਤੇਵਾਲ ਤੇ ਚਾਰ ਉਹਦੇ ਸਾਥੀ ਹੋਰ ਨਾਲ ਬੱਲੋਵਾਲ ਪਿੰਡ ਵਿੱਚ ਬਾਰਾਂ ਸਤੰਬਰ ਉੱਨੀ ਸੌ ਇਕਾਨਵੇਂ ਨੂੰ ਘੇਰਾ ਪੈ ਜਾਂਦਾ। ਲਗਭਗ ਤੀਹ ਹਜ਼ਾਰ ਫੋਰਸਾਂ ਦਾ ਮੁਕਾਬਲਾ ਇਹਨਾਂ ਪੰਜ ਸੂਰਮਿਆਂ ਨੇ ਕਿਵੇਂ ਕੀਤਾ, jaspal singh sandhu, satnam singh pandori ਕੋਲੋਂ ਸੁਣੋ। ਮੇਰੇ ਵੀਰ ਜੀ ਸੁਖਪਾਲ ਸਿੰਘ ਜੀ ਸੁੱਖ ਇਸ ਛੰਦ ਨੂੰ ਰਿਕਾਰਡ ਕਰ ਰਹੇ ਨੇ, ਫੇਸਬੁੱਕ ਤੇ ਵੀ ਪਾਵਾਂਗੇ, ਪਿਆਰ ਨਾਲ ਸੁਣੋ।
ਸੀਤਲ ਸਿੰਘ ਜੋਧੇ ਨੂੰ ਪੈ ਗਿਆ ਬੱਲੋਵਾਲ ਵਿੱਚ ਘੇਰਾ, ਤੂੰ ਭੋਰਾ ਡਰਿਓ ਨਾ, ਵਾਹ ਬਈ ਮੱਤੇ ਵਾਲੀਆ ਸ਼ੇਰਾ।
ਆਉਂਦੀ ਹੋਈ ਫੋਰਸ ਨੂੰ ਮਰਦਾਂ ਨੇ ਉੱਚੀ ਲਲਕਾਰਿਆ, ਜੋ ਵਧਿਆ ਅੱਗੇ ਨੂੰ ਬੰਦਾ ਹੋ ਜਾਵੇਗਾ ਮਾਰਿਆ।
ਇੱਕ ਪਾਸੇ ਪੰਜ ਜੋਧੇ, ਵੈਰੀ ਆ ਗਏ ਚਾਰ ਹਜ਼ਾਰਾਂ, ਸਤਿ ਸ੍ਰੀ ਅਕਾਲ ਗਜਾ ਮੱਲੇ ਪਿੜ ਸਿੰਘਾਂ ਸਰਦਾਰਾ।
ਓ ਇੱਕ ਸ਼ੇਰ ਨੂੰ ਫੜਨ ਲਈ ਆਈਆਂ ਚੜ੍ਹ ਗਿੱਦੜਾਂ ਦੀਆਂ ਬਾਰਾਂ, ਗਿੱਦੜਾਂ ਦੀਆਂ ਬਾਰਾਂ ਤੋਂ ਮੰਨਦੇ ਸ਼ੇਰ ਕਦੇ ਨਹੀਂ ਹਾਰਾਂ।
ਵੱਜ ਗਗਨ ਦਮਾਮਾ ਗਾ, ਵੱਜ ਗਗਨ ਦਮਾਮਾ ਗਾ, ਸਿੰਘਾਂ ਸੋਧ ਲੈ ਅਰਦਾਸੇ, ਹਰ ਚੜੇ ਹਰ ਚੜੇ ਫੋਰਸਾਂ ਦੇ, ਜੋਧੇ ਪੰਜ ਸੀ ਦੂਜੇ ਪਾਸੇ।
ਓ ਲੈ ਬੁਲਟ ਪ੍ਰੂਫ ਜਦੋਂ ਅੱਗੇ ਵਧਣ ਲੱਗੇ ਜਰਵਾਣੇ, ਸੀਤਲ ਸਿੰਘ ਜੋਧੇ ਨੇ ਵੈਰੀ ਭੁੰਨ ਤੇ ਬਾਂਗਰ ਦਾਣੇ।
ਸੀਤਲ ਸਿੰਘ ਜੋਧੇ ਦੀ ਉੱਥੇ ਗੰਨ ਡਰੈਗਨ ਗੱਜੀ, ਉਡਾ ਬੁਲਟ ਪ੍ਰੂਫ ਦਿੱਤੇ, ਘੇਰਾ ਟੁੱਟ ਗਈ ਬਾਈ ਸੱਜੀ।
ਫੜ ਲਓ ਤੇ ਮਾਰ ਦਿਓ ਏਦਾਂ ਕਹਿਣ ਪੁਲਿਸ ਦੀਆਂ ਧਾੜਾਂ, ਫੜ ਲਓ ਤੇ ਮਾਰ ਦਿਓ ਏਦਾਂ ਕਹਿਣ ਪੁਲਿਸ ਦੀਆਂ ਧਾੜਾਂ। ਸੀ ਘੇਰ ਕਮਾਦ ਲਿਆ ਕੀਤੀਆਂ ਚਾਰ ਚੁਫੇਰੇ ਬਾਰਾਂ।
ਲੈ ਬੁਲਟ ਪ੍ਰੂਫਾਂ ਨੂੰ ਹੱਲਾ ਫੇਰ ਵੈਰੀਆਂ ਕੀਤਾ, ਫਿਰ ਮੱਤੇ ਵਾਲੀਏ ਨੇ ਉਹ ਵੀ ਕਰਦੇ ਫੀਤਾ ਫੀਤਾ।
ਆ ਮੱਚ ਹਾਰ ਦੁਹਾਈ ਗਈ, ਜਿਉਂਦੇ ਸਿੰਘ ਫੜੇ ਨਹੀਂ ਜਾਣੇ। ਸਿੰਘ ਕਲਗੀ ਧਰਦੇ ਜੋ ਲੜਦੇ ਪੈਣ ਸ਼ਹੀਦੀ ਨੇ।
ਲਾਗ ਲਿਆ ਪਿੰਡਾਂ ਚੋਂ, ਲਾਗ ਲਿਆ ਪਿੰਡਾਂ ਚੋਂ, ਹਰ ਥਾਂ ਪੈ ਗਈ ਦਹਿਸ਼ਤ ਭਾਰੀ। ਤੜ ਤੜ ਦੀ ਆਵਾਜ਼ ਸੁਣੇ, ਹਰ ਥਾਂ ਸਹਿਮ ਗਏ ਨਰ ਨਾਰੀ।
ਉਹ ਘਰ ਘਰ ਅਰਦਾਸਾਂ ਸੀ, ਸੀਤਲ ਸਿੰਘ ਨਾ ਫੜਿਆ ਜਾਵੇ, ਸੀਤਲ ਸਿੰਘ ਨਾ ਫੜਿਆ ਜਾਵੇ, ਜਾਂ ਜਿਉਂਦਾ ਨਿਕਲ ਜਾਵੇ ਜਾਂ ਫਿਰ ਜੂਝ ਸ਼ਹੀਦੀ ਪਾਵੇ।
ਗੁਰਨਾਮ ਮੱਤੇ ਵਾਲੀਏ ਨੇ ਬੁਲਟ ਪ੍ਰੂਫ ਟਰੈਕਟਰ ਡਾਤੇ ਵਿੱਚ ਜੋਸ਼ ਦੇ ਆ ਗਏ ਤੇ ਨਾਰੇ ਖਾਲਸਤਾਨ ਦੇ ਲਾਤੇ।
ਏਕੇ ਸੰਤਾਲੀ ਨੇ ਉੱਥੇ ਚੁਣ ਚੁਣ ਵੈਰੀ ਮਾਰੇ, ਏਕੇ ਸੰਤਾਲੀ ਨੇ ਉੱਥੇ ਚੁਣ ਚੁਣ ਵੈਰੀ ਮਾਰੇ, ਸਭ ਹੱਲੇ ਵੈਰੀਆਂ ਦੇ, ਸਭ ਹੱਲੇ ਵੈਰੀਆਂ ਦੇ ਕਰਦੀ ਜੀ ਪੀ ਐਮ ਨਕਾਰੇ।
ਇਸ ਹੋਰੇ ਜੁੱਧ ਦੀਆਂ ਖਬਰਾਂ ਜਦੋਂ ਸਿੰਘਾਂ ਨੇ ਪਾਈਆਂ, ਵੀਰਾਂ ਦੀ ਮਦਦ ਲਈ ਦੂਲੇ ਆ ਗਏ ਕਰਕੇ ਧਾਈਆਂ।
ਉਹ ਕੁਲਵੰਤ ਜਾਦਪੁਰੀਆ ਸਿੰਘ ਬਰਿੰਦਰ ਵੀ ਚੜ੍ਹ ਆਇਆ, ਆ ਟਾਹਲੀ ਸਾਹਿਬ ਵੱਲੋਂ ਗੋਲੀਆਂ ਦਾ ਸੀ ਮੀਂਹ ਬਰਸਾਇਆ।
ਹਰਦੇਵ ਕਾਲੀਆ ਵੀ ਆ ਗਏ ਸ਼ੇਰ ਸੂਰਮਾ ਚੜ ਕੇ, ਹਿੱਕ ਡਾਹ ਕੇ ਲੜਿਆ ਓ ਯੋਧ ਫੈਰ ਕਰੇ ਖੜ ਖੜ ਕੇ।
ਉਹ ਪੱਪੂ ਢੰਡਿਆਲੀਏ ਨੇ ਪਾਸਿਓਂ ਫੈਰ ਖੋਲਤਾ ਕੇ, ਕਹਿੰਦੇ ਫੈਰ ਖੋਲਤਾ ਆ ਕੇ ਫੋਰਸ ਜਰਵਾਉਣੀ ਤੇ ਹੱਲਾ ਕੀਤਾ ਘਾਤ ਲਗਾ ਕੇ।
ਜੁੱਧ ਮੱਚਿਆ ਕਹਿਰਾਂ ਦਾ, ਅੰਧਾ ਧੁੰਦ ਚੱਲਦੀ ਰਹੀ ਗੋਲੀ, ਆ ਸਿਰ ਵਿੱਚ ਬੰਬ ਵੱਜਾ, ਪਿਆ ਤਰਸੇਮ ਮੌਤ ਦੀ ਝੋਲੀ।
ਗੁਰਮੁਖ ਗੁਲਜ਼ਾਰ ਸਿਓ ਦੋਵੇਂ ਜੂਝ ਸ਼ਹੀਦੀ ਪਾ ਗਏ, ਰਣ ਜੂਝ ਮਰੇ ਸੂਰੇ, ਜ਼ਿੰਦਗੀ ਕੌਮ ਦੇ ਲੇਖੇ ਲਾ ਗਏ।
ਸਭ ਸਾਥੀ ਤੁਰ ਗਏ ਜਾਂ ਰਹਿ ਗਿਆ ਸੀਤਲ ਸਿੰਘ ਫਿਰ ਕੱਲਾ, ਇੱਕ ਟੈਂਕ ਵਧਾ ਅੱਗੇ ਕੀਤਾ ਫੇਰ ਫੋਰਸਾਂ ਹੱਲਾ।
ਗਿਆ ਸ਼ੇਰ ਸ਼ਹੀਦੀ ਪਾ,
ਆਹੋ।
ਗਿਆ ਸ਼ੇਰ ਸ਼ਹੀਦੀ ਪਾ, ਲੜ ਕੇ ਅੰਤ ਸਵਾਸਾਂ ਤੋੜੀ, ਤਾਰਿਆਲ ਸੁਲੱਖਣ ਨੇ ਕਵਿਤਾ ਸੂਰਮਿਆਂ ਦੀ ਜੋੜੀ।
ਤਾਂ ਰਿਆਲ ਸੁਲੱਖਣ ਨੇ ਕਵਿਤਾ ਸੂਰਮਿਆਂ ਦੀ ਜੋੜੀ।